ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਦੇ ਉੱਤੇ ਚਟਾਨ ਵਾਂਗੂ ਖੜਾ। ਸਾਡੀ ਟੀਮ ਹੈ ਜਿਹੜੀ ਜਲੰਧਰ ਸ਼ਹਿਰ ਦੀ ਐਸਸੀ ਵਿੰਗ ਦੀ, ਉਹ ਵੀ ਚਟਾਨ ਵਾਂਗੂ ਖੜੀ ਹੈ। ਇੱਕ ਅੱਧੇ ਬੰਦੇ ਛੱਡਣ ਨਾਲ ਕੋਈ ਫਰਕ ਨਹੀਂ ਪੈਂਦਾ। ਪਹਿਲਾਂ ਵੱਡੇ ਵੱਡੇ ਅਕਾਲੀ ਦਲ ਨੂੰ ਬੰਦੇ ਛੱਡ ਕੇ ਗਏ ਆ, ਬੜੇ ਬੜੇ ਜਿਹੜੇ ਪੁਰਾਣੇ ਛੱਡ ਕੇ ਗਏ, ਉਹ ਮੁੜ ਕੇ ਅਕਾਲੀ ਦਲ ਚ ਆ ਗਏ ਜਦ ਉਹਨਾਂ ਨੂੰ ਬਾਹਰ ਕੁਝ ਨਹੀਂ ਮਿਲਿਆ। ਇਸ ਕਰਕੇ ਸਾਨੂੰ ਇਸ ਗੱਲ ਦਾ ਬੜਾ ਹੀ ਦੁੱਖ ਲੱਗਿਆ ਵੀ ਪਵਨ ਕੁਮਾਰ ਟੀਨੂੰ ਜੀ ਨੂੰ ਪਾਰਟੀ ਨੇ ਕਿਹੜਾ ਮਾਣ ਸਤਿਕਾਰ ਨਹੀਂ ਦਿੱਤਾ ਜਿਹੜਾ ਨਹੀਂ ਮਿਲਿਆ। ਜਦੋਂ ਅਸੀਂ ਫੇਰ ਵੀ ਪਾਰਟੀ ਨਾਲ ਖੜੇ ਆ। ਇਹੋ ਜਿਹੇ ਬੰਦੇ ਜਿਹੜੇ ਆਪਣੇ ਆਨੰਦ ਮਾਣ ਕੇ ਦੂਏ ਪਾਸੇ ਫੇਰ ਆਨੰਦ ਮਾਣਨ ਚਲੇ ਗਏ। ਕਿਸੇ ਹੋ ਸਕਦਾ ਵੀ ਜਾਂ ਤਾਂ ਕੁਝ ਗੱਫਾ ਮਿਲ ਗਿਆ, ਚੰਗਾ ਗੱਫਾ ਮਿਲਿਆ, ਤਦੇ ਬੰਦਾ ਜਾ ਸਕਦਾ, ਨਹੀਂ ਕਿਹੜਾ ਡੁੱਬਦੇ ਖੂਹ 'ਚ ਡਿੱਗਦਾ।
ਚੋਪੜਾ ਜੀ।
ਨਾ ਨਾ, ਕਿਸੇ ਨੂੰ ਪੁੱਛਿਆ ਤੱਕ ਨਹੀਂ ਉਹਨਾਂ ਨੇ।
ਤੇ ਕਿਸੇ ਮੈਂਬਰ ਨੂੰ
ਉਹ ਪਹਿਲਾਂ ਵੀ ਇਦਾਂ ਹੁੰਦੀ ਸੀ, ਉਹ ਕਿਸੇ ਵੀ ਵਰਕਰ ਨੂੰ ਆਪਣੇ ਲੱਕ ਤੋਂ ਉੱਤੇ ਨਹੀਂ ਚੜਨ ਦਿੰਦੇ। ਜਿਹੜਾ ਉਹਦੇ ਲੱਕ ਦੇ ਉੱਤੇ ਨੂੰ ਆਦੇ ਨਾਲ ਠੋਕ ਕੇ ਪਰੇ ਛੱਡ ਦਿੰਦੇ ਆ। ਇਸ ਕਰਕੇ ਬੜਾ ਵੱਡਾ ਜਿਹੜਾ ਸਮਾਜ ਵੀ ਨਿਰਾਸ਼ਾ ਸੀਗਾ ਵੀ ਸਾਡਾ ਲੀਡਰ ਹੈ ਜਿਹੜਾ ਵਰਕਰਾਂ ਨੂੰ ਪੁੱਛਦਾ ਵੀ ਨਹੀਂ, ਇਕੱਲਾ ਹੀ ਤੁਰਿਆ ਫਿਰੀ ਜਾਂਦਾ। ਤਿੰਨ ਬੰਦੇ ਗਏ, ਇੱਕ ਪ੍ਰਭਦਿਆ ਰਾਮਪੁਰ ਆ, ਇੱਕ ਬੰਦਾ ਆਪਣੇ ਗੁਰਚਰਨ ਸਿੰਘ ਚੰਨੀ ਆ, ਉਹ ਵੀ ਇਕੱਲਾ ਹੀ ਆ, ਉਹ ਵੀ ਇਕੱਲਾ ਹੀ ਆ, ਉਹ ਵੀ ਇਕੱਲਾ ਹੀ। ਤਿੰਨੇ ਬੰਦੇ ਤਿੰਨ ਤਿੱਕੜੀ ਆ, ਇਕੱਲੇ ਇਕੱਲੇ ਹੀ ਆ।
ਕਿੰਨਾ ਕੁ ਫਰਕ ਪਊਗਾ ਸ਼੍ਰੋਮਣੀ ਅਕਾਲੀ ਦਲ ਨੂੰ?
ਫਰਕ ਮੈਂ ਕਹਿੰਦਾ ਫਾਇਦਾ ਹੋ ਗਿਆ, ਸਾਰੇ ਬੰਦੇ ਖੁੱਲ ਕੇ ਤਾਂ ਚੱਲਣਗੇ।
ਦਬਾ ਕੇ ਰੱਖਦੇ ਸੀਗੇ।
ਮੈਂ ਕਿਹਾ ਸਾਰੇ ਸਾਰੇ ਪ੍ਰੈਸ਼ਰ 'ਚ ਰਹਿੰਦੇ ਸੀ, ਇਸ ਕਰਕੇ ਸਾਰੇ ਬੰਦੇ ਸ਼੍ਰੋਮਣੀ ਅਕਾਲੀ ਦਲ ਨਾਲ ਖੁੱਲ ਕੇ ਚੱਲਣਗੇ, ਕੋਈ ਪ੍ਰੋਬਲਮ ਨਹੀਂ। ਤੁਸੀਂ ਦੇਖ ਲਿਓ, ਉਹਨਾਂ ਨੇ ਆਉਣਾ ਹੀ ਆਮ ਵਾਲਿਆਂ ਵੱਲੋਂ, ਕਿੱਦਾਂ ਲੋਕਾਂ ਨੇ ਦਿਨਾਂ 'ਚ ਨਾ ਲਤਾੜ ਕੇ ਸਿੱਟਦਾ। ਤੁਸੀਂ ਵੀ ਇੱਥੇ, ਮੈਂ ਵੀ ਇੱਥੇ।
ਆਪ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਭਜਨ ਲਾਲ ਚੋਪੜਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਜਲੰਧਰ। ਅੱਜ ਇੱਕ ਅਸੀਂ ਛੌੜ ਦੇ ਵਿੱਚ ਮੀਟਿੰਗ ਸੱਦੀ ਆ, ਜਿਹਦੇ ਸਬੰਧ 'ਚ ਅਸੀਂ ਇਹ ਮੀਟਿੰਗ ਸੱਦੀ ਆ, ਕਿਉਂਕਿ ਕੱਲ ਜਿਹੜੇ ਪਵਨ ਕੁਮਾਰ ਟੀਨੂੰ ਜੀ ਜਿਹੜੇ ਆਮ ਪਾਰਟੀ ਨੂੰ ਜੁਆਇਨ ਕਰ ਗਏ ਅਕਾਲੀ ਦਲ ਨੂੰ ਛੱਡ ਕੇ, ਤੇ ਉਹਦੇ ਵਿੱਚ ਇੱਕ ਨਾ ਮੇਰੀ ਫੋਟੋ ਚੱਲਦੀ ਸੀ। ਅਸੀਂ ਸ਼ੋਭਾ ਯਾਤਰਾ ਵਿੱਚ ਜਾਂਦੇ ਸੀ, ਉਹਦੇ ਵਿੱਚ ਇਹ ਵੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ, ਨੀਲੇ ਸਰੋਪੇ ਪਾਏ ਸੀ, ਅਸੀਂ ਉਹਦੇ ਵਿੱਚ ਇਹ ਸ਼ਾਮਲ ਹੋਏ। ਉਹ ਫੋਟੋ ਮੇਰੀ ਨਾਲ ਆਉਂਦੀ ਸੀ। ਮੈਨੂੰ ਲੱਗਦਾ ਸੀ ਅੱਜ ਵੀ ਸ਼ਾਇਦ ਲੋਕਾਂ ਦੇ ਮਨ 'ਚ ਹੋਵੇ ਮੈਂ ਵੀ ਅਕਾਲੀ ਦਲ ਨੂੰ ਛੱਡ ਕੇ ਚਲੇ ਗਿਆ। ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਦੇ ਉੱਤੇ ਚਟਾਨ ਵਾਂਗੂ ਖੜਾ। ਸਾਡੀ ਟੀਮ ਹੈ ਜਿਹੜੀ ਜਲੰਧਰ ਸ਼ਹਿਰ ਦੀ ਐਸਸੀ ਵਿੰਗ ਦੀ, ਉਹ ਵੀ ਚਟਾਨ ਵਾਂਗੂ ਖੜੀ ਹੈ। ਇੱਕ ਅੱਧੇ ਬੰਦੇ ਛੱਡਣ ਨਾਲ ਕੋਈ ਫਰਕ ਨਹੀਂ ਪੈਂਦਾ। ਪਹਿਲਾਂ ਵੱਡੇ ਵੱਡੇ ਅਕਾਲੀ ਦਲ ਨੂੰ ਬੰਦੇ ਛੱਡ ਕੇ ਗਏ ਆ, ਬੜੇ ਬੜੇ ਜਿਹੜੇ ਪੁਰਾਣੇ ਛੱਡ ਕੇ ਗਏ, ਉਹ ਮੁੜ ਕੇ ਅਕਾਲੀ ਦਲ ਚ ਆ ਗਏ ਜਦ ਉਹਨਾਂ ਨੂੰ ਬਾਹਰ ਕੁਝ ਨਹੀਂ ਮਿਲਿਆ। ਇਸ ਕਰਕੇ ਸਾਨੂੰ ਇਸ ਗੱਲ ਦਾ ਬੜਾ ਹੀ ਦੁੱਖ ਲੱਗਿਆ ਵੀ ਪਵਨ ਕੁਮਾਰ ਟੀਨੂੰ ਜੀ ਨੂੰ ਪਾਰਟੀ ਨੇ ਕਿਹੜਾ ਮਾਣ ਸਤਿਕਾਰ ਨਹੀਂ ਦਿੱਤਾ ਜਿਹੜਾ ਨਹੀਂ ਮਿਲਿਆ। ਜਦੋਂ ਅਸੀਂ ਸ਼ਾਮਲ ਹੋਏ ਹਾਂ, 3 ਸਾਲ ਉਹਨਾਂ ਨੂੰ ਐਸਸੀ ਕਾਰਪੋਰੇਸ਼ਨ ਦਾ ਚੇਅਰਮੈਨ ਲਾਇਆ, ਮੰਤਰੀ ਦਾ ਦਰਜਾ ਦਿੱਤਾ। ਉਹ ਤੋਂ ਬਾਅਦ ਉਹਨਾਂ ਨੂੰ 10 ਸਾਲ ਜਿਹੜਾ ਐਮਐਲਏ ਬਣਾਇਆ, ਚੀਫ ਪਾਰਲੀਮੈਂਟਰੀ ਸੈਕਟਰੀ ਬਣਾਇਆ ਤੇ ਬੜਾ ਸਤਿਕਾਰ ਦਿੱਤਾ। ਅੱਜ ਦੀ ਡੇਟ 'ਚ ਵੀ ਉਹ ਕੋਰ ਕਮੇਟੀ ਮੈਂਬਰ, ਪੰਜਾਬ ਦੇ ਜਨਰਲ ਸੈਕਟਰੀ, ਤੇ ਸਾਡੇ ਵਰਗੇ ਜਿਹੜੇ ਸੇਵਾਦਾਰ ਸੀ, ਅਸੀਂ ਫੇਰ ਵੀ ਪਾਰਟੀ ਨਾਲ ਖੜੇ ਆ। ਇਹੋ ਜਿਹੇ ਬੰਦੇ ਜਿਹੜੇ ਆਪਣੇ ਆਨੰਦ ਮਾਣ ਕੇ ਦੂਏ ਪਾਸੇ ਫੇਰ ਆਨੰਦ ਮਾਣਨ ਚਲੇ ਗਏ। ਕਿਸੇ
ਚੋਪੜਾ ਜੀ, ਤੁਹਾਨੂੰ ਕੀ ਲੱਗਦਾ ਕੀ ਕਾਰਨ ਸੀ, ਕੀ ਉਹਨਾਂ ਲਾਲਚ ਆਇਆ ਕਿ ਕੀ ਡਰ ਗਏ ਕਿ ਕਿਉਂ ਗਏ ਉਹ ਪਾਰਟੀ ਛੱਡ ਕੇ?
ਮੈਂ ਤਾਂ ਇਹੀ ਹੋ ਸਕਦਾ ਵੀ ਜਾਂ ਤਾਂ ਕੁਝ ਗੱਫਾ ਮਿਲ ਗਿਆ, ਚੰਗਾ ਗੱਫਾ ਮਿਲਿਆ, ਤਦੇ ਬੰਦਾ ਜਾ ਸਕਦਾ, ਨਹੀਂ ਕਿਹੜਾ ਡੁੱਬਦੇ ਖੂਹ 'ਚ ਡਿੱਗਦਾ। ਸਾਰਿਆਂ ਨੂੰ ਪਤਾ।
ਤੁਹਾਡੇ ਨਾਲ ਸਲਾਹ ਕੀਤੀ ਸੀ ਉਹਨਾਂ ਨੇ ਤੇ ਕਿਸੇ ਮੈਂਬਰ ਨੇ?
ਨਾ ਨਾ, ਕਿਸੇ ਨੂੰ ਪੁੱਛਿਆ ਤੱਕ ਨਹੀਂ ਉਹਨਾਂ ਨੇ। ਉਹ ਪਹਿਲਾਂ ਵੀ ਇਦਾਂ ਹੁੰਦੀ ਸੀ, ਉਹ ਕਿਸੇ ਵੀ ਵਰਕਰ ਨੂੰ ਆਪਣੇ ਲੱਕ ਤੋਂ ਉੱਤੇ ਨਹੀਂ ਚੜਨ ਦਿੰਦੇ।
ਜਿਹੜਾ ਉਹਦੇ ਲੱਕ ਦੇ ਉੱਤੇ ਨੂੰ ਆਦੇ ਨਾਲ ਠੋਕ ਕੇ ਪਰੇ ਛੱਡ ਦਿੰਦੇ ਆ। ਇਸ ਕਰਕੇ ਬੜਾ ਵੱਡਾ ਜਿਹੜਾ ਸਮਾਜ ਵੀ ਨਿਰਾਸ਼ਾ ਸੀਗਾ ਵੀ ਸਾਡਾ ਲੀਡਰ ਆ ਜਿਹੜਾ ਵਰਕਰਾਂ ਨੂੰ ਪੁੱਛਦਾ ਵੀ ਨਹੀਂ, ਇਕੱਲਾ ਹੀ ਤੁਰਿਆ ਫਿਰੀ ਜਾਂਦਾ।
ਇੱਕ ਦਿਨ ਪਹਿਲੇ ਮੀਡੀਆ ਨਾਲ ਉਹਨਾਂ ਦੀ ਗੱਲਬਾਤ ਹੋਈ ਸੀ, ਲੇਕਿਨ ਉਹ ਕਹਿੰਦੇ ਮੈਂ ਤੇ ਪਾਰਟੀ ਨੂੰ ਕਦੇ ਵੀ ਨਹੀਂ ਛੱਡਾਂਗਾ। ਫਿਰ ਇਹ ਕਾਰਨ ਕੀ ਬਣਿਆ?
ਉਹ ਅਸਲ ਜਾਣੇ ਨਾ ਮੁੱਖ ਮੰਤਰੀ ਸਾਹਿਬ ਅਸਾਮ 'ਚ ਗਏ ਹੋਏ ਸੀਗੇ, ਉਹ 2 ਦਿਨ ਦਾ ਵਿੱਚ ਫਰਕ ਪੈ ਗਿਆ ਉਹਨਾਂ ਦੇ ਆਉਣ ਦਾ, ਸ਼ਾਮਲ ਤਾਂ ਉਹਨਾਂ ਨੇ ਉਦਣ ਹੀ ਹੋ ਜਾਣਾ ਸੀਗਾ। ਇਸ ਕਰਕੇ ਉਹਨਾਂ ਨੂੰ ਫਿਰ ਕਹਿਣਾ ਪਿਆ ਵੀ ਜਦੋਂ ਲੋਕਾਂ ਨੇ ਪੁੱਛਣਾ ਸ਼ੁਰੂ ਕੀਤਾ, ਸਮਾਜ ਵੀ ਆ ਜਿਹੜਾ ਜਿਨ੍ਹਾਂ ਦੇ ਕਰਕੇ ਆਪਾਂ ਦੋ ਵਾਰੀ ਐਮਐਲਏ ਬਣੇ ਆ, ਚੇਅਰਮੈਨ ਬਣੇ ਆ, ਐਮਪੀ ਲੜੇ ਆ, ਸਮਾਜ ਨੇ ਅੱਜ ਤੇ ਮਾਣ ਸਤਿਕਾਰ ਦਿੱਤਾ, ਬੀਐਸਪੀ ਵੇਲੇ ਵੀ ਸਤਿਕਾਰ ਦਿੱਤਾ, ਫਿਰ ਸਮਾਜ ਵੀ ਤਾਂ ਸਵਾਲ ਕਰਨਾ ਹੀ ਸੀਗੇ ਨੇ।
ਚੋਪੜਾ ਜੀ, ਉਹਨਾਂ ਨਾਲ ਕਿਹੜਾ ਕਿਹੜਾ ਕੈਂਡੀਡੇਟ ਗਿਆ?
ਕੋਈ ਵੀ ਨਹੀਂ, ਤਿੰਨ ਬੰਦੇ ਗਏ, ਇੱਕ ਪ੍ਰਭ ਦਾ ਰਾਮਪੁਰ ਆ, ਇੱਕ ਬੰਦਾ ਆਪਣੇ ਗੁਰਚਰਨ ਸਿੰਘ ਚੰਨੀ ਆ, ਉਹ ਵੀ ਇਕੱਲਾ ਹੀ ਆ, ਉਹ ਵੀ ਇਕੱਲਾ ਹੀ ਆ, ਉਹ ਵੀ ਇਕੱਲਾ ਹੀ, ਤਿੰਨੇ ਬੰਦੇ ਤਿੰਨ ਤਿੱਕੜੀ ਆ, ਇਕੱਲੇ ਇਕੱਲੇ ਹੀ ਆ।
ਕਿੰਨਾ ਕੁ ਫਰਕ ਪਊਗਾ ਸ਼੍ਰੋਮਣੀ ਅਕਾਲੀ ਦਲ ਨੂੰ?
ਫਰਕ ਮੈਂ ਕਹਿੰਦਾ ਫਾਇਦਾ ਹੋ ਗਿਆ, ਸਾਰੇ ਬੰਦੇ ਖੁੱਲ ਕੇ ਤਾਂ ਚੱਲਣਗੇ।
ਦਬਾ ਕੇ ਰੱਖਦੇ ਸੀਗੇ।
ਮੈਂ ਕਿਹਾ ਸਾਰੇ ਸਾਰੇ ਪ੍ਰੈਸ਼ਰ 'ਚ ਰਹਿੰਦੇ ਸੀ, ਇਸ ਕਰਕੇ ਸਾਰੇ ਬੰਦੇ ਸ਼੍ਰੋਮਣੀ ਅਕਾਲੀ ਦਲ ਨਾਲ ਖੁੱਲ ਕੇ ਚੱਲਣਗੇ, ਕੋਈ ਪ੍ਰੋਬਲਮ ਨਹੀਂ। ਤੁਸੀਂ ਦੇਖ ਲਿਓ, ਉਹਨਾਂ ਨੇ ਆਉਣਾ ਹੀ ਆਮ ਵਾਲਿਆਂ ਵੱਲੋਂ, ਕਿੱਦਾਂ ਲੋਕਾਂ ਨੇ ਦਿਨਾਂ 'ਚ ਨਾ ਲਤਾੜ ਕੇ ਸਿੱਟਦਾ, ਤੁਸੀਂ ਵੀ ਇੱਥੇ, ਮੈਂ ਵੀ ਇੱਥੇ।
ਆਪਣੇ ਹੋਰ ਕੋਈ ਅਕਾਲੀ ਦਲ ਦੇ ਬੰਦਿਆਂ ਨੂੰ ਕੋਈ ਫੋਨ ਆਏ ਹੋਣ ਸ਼ਾਮਲ ਹੋਣ ਲਈ ਜਾਂ ਕੁਝ?
ਨਹੀਂ ਨਹੀਂ, ਕਿਸੇ ਨੇ ਸੁਣੀ ਨਹੀਂ ਗੱਲ।
ਠੀਕ ਹੈ ਜੀ।
ਘੁੰਮੇ ਦਾ ਬੜੇ ਆ, ਕੋਈ ਨਹੀਂ ਜਾਂਦਾ। ਜਦੋਂ ਕਹਿੰਦੇ ਅਸੀਂ ਝਾੜੂ ਤੋਂ ਕੀ ਲੈਣਾ, ਅੱਜ ਅਸੀਂ ਝਾੜੂ ਫੜੀ ਫਿਰਾਂਗੇ, ਕੱਲ ਨੂੰ ਗਲ ਦੇ ਵਿੱਚ ਕੋਜੇ ਪਾ ਕੇ ਅਸੀਂ ਤਾਂ ਮੁੜ ਕੇ ਫੇਰ ਗੁਲਾਮ ਹੋ ਗਏ। ਅਸੀਂ ਕਿਉਂ ਗੁਲਾਮੀ ਵੱਲ ਨੂੰ ਜਾਈਏ? ਅਸੀਂ ਬਾਬਾ ਸਾਹਿਬ ਦੀ ਸੋਚ ਦੇ ਉੱਤੇ, ਸਾਹਿਬ ਕਾਂਸ਼ੀ ਰਾਮ ਦੀ ਸੋਚ ਦੇ ਉੱਤੇ ਅਸੀਂ ਪਹਿਰਾ ਦਿੰਨੇ ਆ। ਅਸੀਂ ਉਹਨਾਂ ਦੇ ਸੱਚੇ ਸਿਪਾਹੀ ਆ। ਸ਼੍ਰੋਮਣੀ ਅਕਾਲੀ ਦਲ ਇੱਕ ਲੋਕਲ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਆ। ਇਹਨਾਂ ਦੀ ਪੰਜਾਬ ਦੇ ਵਿੱਚ ਹੀ ਸਰਕਾਰ ਬਣਨੀ ਹੈ। ਜਦੋਂ ਸਰਕਾਰ ਬਣਨੀ ਹੈ, ਪੰਜਾਬ ਦੇ ਵਿੱਚ ਹੀ ਕੰਮ ਹੋਣੇ, ਪੰਜਾਬ ਨੇ ਖੁਸ਼ਹਾਲ ਹੋਣਾ। ਤੁਸੀਂ ਜਦ 10 ਸਾਲ ਸਰਕਾਰ ਰਹੀ ਆ, ਦੇਖੋ ਜਾ ਕੇ ਜਿੱਧਰ ਨੂੰ ਮਰਜ਼ੀ ਗੱਡੀ ਕੱਢੋ, ਪੁਲ, ਵੱਡੇ ਵੱਡੇ ਫਲਾਈਓਵਰ, ਗਰੀਬਾਂ ਨੂੰ ਆਟਾ ਦਾਲ ਸਕੀਮ, ਸਗਨ ਸਕੀਮ, ਬਿਜਲੀ ਫ੍ਰੀ, ਉੱਥੋਂ ਹੀ ਸਾਰਾ ਕੁਝ ਸ਼ੁਰੂ ਹੋਇਆ। ਦੂਈਆਂ ਪਾਰਟੀਆਂ ਤਾਂ ਨਕਲਾਂ ਕਰਦੀਆਂ ਪਈਆਂ ਸ਼੍ਰੋਮਣੀ ਅਕਾਲੀ ਦਲ।
ਹੁਣ ਤਿਆਰੀਆਂ ਕਿੱਦਾਂ ਦੀਆਂ ਲੋਕ ਸਭਾ ਚੋਣਾਂ ਦੀਆਂ?
ਮੈਂ ਕਿਹਾ ਲੋਕ ਸਭਾ ਦੀ ਪੂਰੀ ਤਿਆਰੀ ਆ ਜਲੰਧਰ ਦੇ ਵਿੱਚ, ਪੂਰਾ ਅਕਾਲੀ ਦਲ ਚੜ੍ਹਦੀ ਕਲਾ 'ਚ ਆ। ਇਹੋ ਜਿਹੀ ਗੱਲ ਨਹੀਂ ਵੀ ਚੜ੍ਹਦੀ ਕਲਾ 'ਚ ਨਹੀਂ, ਲੋਕ ਜੋ ਮਰਜ਼ੀ ਕਹੀ ਜਾਣ, ਜਿਹੜਾ ਮਰਜ਼ੀ ਤੁਸੀਂ ਕਹਿੰਦੇ ਆ ਚੰਨੀ ਆ ਗਿਆ, ਫਲਾਨਾ ਆ ਗਿਆ, ਜਦੋਂ ਸਾਡਾ ਕੈਂਡੀਡੇਟ ਆਉਣਾ ਨਾ, ਆਪੇ ਜਦੋਂ ਪੰਜ ਗੁਣਾ ਮੁਕਾਬਲਾ ਹੋਣਾ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਜਿੱਤਦਾ ਕੌਣ ਆ।
ਠੀਕ ਹੈ।
ਬੀਜੇਪੀ ਨੂੰ ਤਾਂ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ, ਡਾਂਗਾ ਲਾ ਕੇ ਖੜੇ ਆ, ਠੀਕ ਨਹੀਂ? ਕਾਂਗਰਸ ਚੰਨੀ ਆਇਆ ਉਧਰੋਂ ਜਾ ਕੇ ਖਰੜ ਵੱਲੋਂ, ਇਸ ਕਰਕੇ ਉਹਨੂੰ ਖਰੜ ਨੂੰ ਅਸੀਂ ਖਰੜ ਮਿਲਣ ਜਾਇਆ ਕਰਨਗੇ ਜੇ ਐਮਪੀ ਜਿਤਾ ਕੇ, ਕਿੱਥੋਂ ਲੱਭਣਾ ਉਹਨੂੰ ਚੰਨੀ ਨੂੰ? ਇਹ ਥੋੜਾ ਵੀ ਜੇ ਐਸਸੀ ਭਾਈਚਾਰੇ ਚੋਂ, ਬਾਕੀ ਕੈਂਡੀਡੇਟ ਵੀ ਐਸਸੀ ਭਾਈਚਾਰੇ ਚੋਂ ਨੇ, ਇਕੱਲਾ ਚੰਨੀ ਜਿਹੜਾ ਨਾ ਉਹੀ ਨਹੀਂ ਐਸਸੀ ਭਾਈਚਾਰੇ ਚੋਂ, ਜਿੰਨੇ ਪੰਜ ਕੈਂਡੀਡੇਟ ਪੰਜਾਂ ਪਾਰਟੀਆਂ ਦੇ ਲੜਨੇ ਆ, ਸਾਰੇ ਐਸਸੀ ਹੋਣੇ ਆ, ਠੀਕ ਨਹੀਂ? ਅਸੀਂ ਆਪਣਾ ਲੋਕਲ ਕੈਂਡੀਡੇਟ ਜਿਤਾਵਾਂਗੇ, ਜਿਹਨੂੰ ਅਸੀਂ ਲੋਕਲ ਮਿਲ ਸਕੀਏ, ਸਾਡੇ ਕੰਮ ਆ ਸਕੇ। ਇਸ ਕਰਕੇ ਬਾਹਰਲਿਆਂ ਨੂੰ ਕੌਣ ਪਤਾ, ਬਾਹਰੋਂ ਤੋਂ ਬਾਹਰ ਆਉਂਦੇ, ਜਿੱਤ ਕੇ ਚਲੇ ਜਾਂਦੇ, ਬਾਅਦ ਚ ਕਿਹੜਾ ਪੁੱਛਦਾ? ਚੰਨੀ ਨੇ ਕੀ ਕੀਤਾ ਸਾਡੇ ਲਈ, ਦੱਸ ਦਿਓ। ਕੀ ਚੰਨੀ ਨੂੰ ਜਿਤਾ ਕੇ ਅਸੀਂ ਇੱਥੇ ਸੜਕਾਂ ਤੇ ਪੇਚ ਵਰਕ ਕਰਾਉਣਾ?
ਕੀ ਅਸੀਂ ਬੱਕਰੀਆਂ ਚਵਾਣੀਆਂ? ਕੀ ਕਰਾਉਣਾ ਚੰਨੀ ਨੂੰ ਇੱਥੇ? ਕੀ ਅਸੀਂ ਨਾਗਵਾਲ ਪਾਉਣਾ? ਸਾਨੂੰ ਵੀ ਆਉਂਦਾ ਸੀ ਪਿੰਡਾਂ 'ਚ ਰਹੇ, ਨਾਗਵਾਲ ਪਾਉਣਾ ਸਾਨੂੰ। ਇਸ ਕਰਕੇ ਅਸੀਂ ਇਹੋ ਜਿਹੇ ਡਰਾਮੇ ਨਹੀਂ ਕਰਾਉਣੇ, ਠੀਕ ਨਹੀਂ? ਇਹ ਨਹੀਂ ਵੀ ਉਹ ਸਾਡੇ ਸੰਤਾਂ ਦੇ ਡੇਰੇ ਤੇ ਸਾਰੇ ਜਾਂਦੇ ਆ, ਸਾਰੇ ਲੀਡਰ ਜਾਂਦੇ, ਸਾਰਿਆਂ ਨੂੰ ਸੰਤ ਸਤਿਕਾਰ ਦਿੰਦੇ ਆ, ਉਹ ਗੱਲ ਨਹੀਂ ਹੈ। ਚੰਨੀ ਦੀ ਕੋਈ ਐਡੀ ਹਵਾ ਹੁਵਾ ਵਾਲੀ ਗੱਲ ਨਹੀਂ ਜਿਹੜੀ ਆਪਾਂ ਬਣਾਈ ਫਿਰਦੇ ਆ, ਠੀਕ ਨਹੀਂ? ਚੰਦ ਵੋਟਾਂ ਸਾਰੀਆਂ ਪਾਰਟੀਆਂ ਦੀਆਂ ਕੱਟੜ ਹੁੰਦੀਆਂ, ਉਹ ਸਾਰਿਆਂ ਨੂੰ ਪੈਣੀਆਂ, ਪਰ ਜਿੱਤੂਗਾ ਸ਼੍ਰੋਮਣੀ ਅਕਾਲੀ ਦਲ। ਤੁਹਾਨੂੰ ਅੱਜ ਵਾਅਦਾ ਕਰਦਾ, ਜਿਹੜਾ ਵੀ ਸਾਡਾ ਕੈਂਡੀਡੇਟ ਹੋਊਗਾ, ਠੋਕਵਾਂ ਕੈਂਡੀਡੇਟ ਆਊ ਸਾਰਿਆਂ ਦੇ ਉੱਪਰਲਾ।
ਤੁਹਾਨੂੰ ਕੀ ਲੱਗਦਾ ਪਵਨ ਕੁਮਾਰ ਟੀਨੂੰ ਜੀ ਵਾਪਸ ਆਣਗੇ?
ਉਹ ਨਹੀਂ, ਮੈਂ ਤਾਂ ਕਹਿੰਦਾ ਸ਼ੁਕਰ ਆ, ਵਾਪਸ ਲਿਆਉਣ ਦੀ ਕੋਈ ਗੱਲ ਨਹੀਂ। ਇਹ ਤਾਂ ਪਾਰਟੀ ਨੂੰ ਅਰਦਾਸ ਕਰਦੇ ਵੀ ਜਿਹੜਾ ਵੀ ਜਾਂਦਾ ਨਾ, ਉਹਨੂੰ ਵਾਪਸ ਨਾ ਲਿਆ ਜਾਵੇ, ਕਿਉਂ ਬਹੁਤ ਵੱਡਾ ਨੁਕਸਾਨ ਹੁੰਦਾ ਮੁੜ ਕੇ, ਫੇਰ ਉਹੀ ਬੰਦਾ ਆ ਕੇ ਸਾਡੇ ਉੱਤੇ ਬਹਿ ਜਾਂਦਾ। ਇਸ ਕਰਕੇ ਜਿਹੜੇ ਵਰਕਰ ਆ ਉਹ ਫਿਰ ਨਿਰਾਸ਼ ਹੁੰਦੇ। ਕਿਉਂ? ਇਸ ਕਰਕੇ ਜਿਹੜਾ ਚਲੇਗਾ ਉਹਨੂੰ ਜਾਣ ਦਿਓ, ਜਿਹੜੇ ਵਰਕਰ ਆ ਉਹਨਾਂ ਨੂੰ ਗਾਂਹ ਕਰੋ।
ਕਿਉਂਕਿ ਦੇਖਿਆ ਜਾਵੇ 3 ਕੇ 4 ਮਹੀਨੇ ਪਹਿਲੇ ਸੁਖਬੀਰ ਬਾਦਲ।
ਸਰਪੰਚ ਫੁੱਲੜੀਵਾਲ। ਅੱਜ ਸਾਨੂੰ ਮੀਟਿੰਗ ਕਰਨ ਦਾ ਇਸ ਕਰਕੇ ਸਾਨੂੰ ਇੱਥੇ ਇਕੱਠੇ ਹੋਣ ਦਾ ਮਕਸਦ ਹੈ ਕਿਉਂਕਿ ਅਸੀਂ ਪਵਨ ਕੁਮਾਰ ਜੀ ਟੀਨੂ ਬਾਰੇ ਸੋਚ ਰਹੇ ਹਾਂ, ਕਿਉਂਕਿ ਅੱਜ ਤੋਂ ਪਹਿਲਾਂ 5-6 ਮਹੀਨੇ ਪਹਿਲਾਂ ਉਹਨਾਂ ਦੀਆਂ ਅਸੀਂ ਇਦਾਂ ਦੀਆਂ ਪੋਸਟਾਂ ਦੇਖੀਆਂ ਸੋਸ਼ਲ ਮੀਡੀਆ ਤੇ ਵੀ ਲੋਕਾਂ ਨੂੰ ਡਰਾਇਆ ਜਾਂਦਾ, ਇਹ ਸਰਕਾਰ ਵੱਲੋਂ ਧਮਕਾਇਆ ਜਾਂਦਾ, ਲਾਲਚ ਦਿੱਤੇ ਜਾਂਦੇ ਆ। ਪਰ ਇਹੀ ਪੁੱਛਣਾ ਚਾਹੁੰਦੇ ਆ ਵੀ ਤੁਹਾਨੂੰ ਵੀ ਉਹਨਾਂ ਨੇ ਡਰਾਇਆ ਜਾਂ ਕੁਝ ਲਾਲਚ ਦਿੱਤਾ? ਇਹ ਅਸੀਂ ਆਪਣੇ ਸਮਾਜ ਦੇ ਮੂਹਰੇ ਇਹ ਗੱਲ ਲਿਆਉਣੀ ਚਾਹੁੰਦੇ ਆ। ਤੁਸੀਂ ਆਪਣੇ ਮੂੰਹੋਂ ਦੱਸੋ ਵੀ ਤੁਹਾਨੂੰ ਕੀ ਲਾਲਚ ਦਿੱਤਾ ਜਾਂ ਤੁਹਾਨੂੰ ਕੀ ਉਹਨਾਂ ਨੇ ਡਰਾਇਆ ਜਾਂ ਧਮਕਾਇਆ, ਇਹ ਸਪਸ਼ਟ ਕੀਤਾ ਜਾਵੇ। ਪਰ ਮੈਂ ਸਾਰੇ ਸਮਾਜ ਨੂੰ ਬੇਨਤੀ ਕਰਦਾ, ਸਾਡੇ ਜਿੰਨਾ ਵੀ ਸਾਡੇ ਸਮਾਜ ਹੈ, ਦਬਿਆ ਕੁਚਲਿਆ ਦਲਿਤ ਸਮਾਜ ਅੱਜ ਪੂਰਾ ਸਭ ਕੁਝ ਜਾਣਦਾ ਹੈ ਵੀ ਕਿਸ ਵਜ੍ਹਾ ਦੇ ਨਾਲ ਇਸ ਤਰੀਕੇ ਨਾਲ ਸਾਡੇ ਸਮਾਜ ਨੂੰ ਵੇਚਿਆ ਜਾਂਦਾ, ਆਪਣੇ ਆਪ ਨੂੰ ਵੇਚਿਆ ਜਾਂਦਾ। ਅਗਰ ਜੇ ਇਦਾਂ ਦੀ ਗੱਲ ਹੁੰਦੀ ਤਾਂ ਸਾਹਿਬ ਕਾਂਸ਼ੀ ਰਾਮ ਤਾਂ ਕਦੋਂ ਦੇ ਵਿਕ ਜਾਂਦੇ, ਬਾਬਾ ਸਾਹਿਬ ਅੰਬੇਡਕਰ ਤਾਂ ਕਦੋਂ ਦੇ ਵਿਕ ਜਾਂਦੇ। ਪਰ ਉਹਨਾਂ ਚੱਲਣਾ ਉਹਨਾਂ ਦੀ, ਮੇਰੇ ਕਹਿਣ ਦਾ ਮਤਲਬ ਕਹਿੰਦੇ ਹੈਗੇ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ, ਪਰ ਛੋਟੀਆਂ-ਛੋਟੀਆਂ ਗੱਲਾਂ ਤੋਂ ਇਸ ਤਰੀਕੇ ਨਾਲ ਆਪਣੇ ਆਪ ਨੂੰ ਵੇਚ ਦੇਣਾ ਜਾਂ ਆਪਣੇ ਆਪ ਨੂੰ ਡਰ ਜਾਣਾ, ਧਮਕ ਜਾਣਾ। ਪਰ ਇਹੀ ਬੇਨਤੀ ਕਰਦੇ ਆ ਸਾਰੇ ਸਮਾਜ ਨੂੰ, ਇਦਾਂ ਦਾ ਜਿੰਨੇ ਵੀ ਲੋਕ, ਜਿੰਨੇ ਵੀ ਵਿਕਾਊ ਮਾਲ ਹੈ, ਉਹਨਾਂ ਨੂੰ ਸੋਚ ਸਮਝ ਕੇ ਵੋਟ ਪਾਉਣੀ ਆ, ਤਾਂ ਕਿ ਇਹਨਾਂ ਨੂੰ ਗਾਂਹ ਤੋਂ ਪਤਾ ਲੱਗ ਜਾਏ ਵੀ ਇਸ ਤਰੀਕੇ ਦੇ ਲੋਕਾਂ ਨੂੰ ਅਸੀਂ ਮੂੰਹ ਨਹੀਂ ਲਾਉਣਾ। ਇਹੀ ਬੇਨਤੀ ਕਰਦੇ ਆ, ਕਿਉਂਕਿ ਬਹੁਤ ਸਾਰਾ ਅਕਾਲੀ ਦਲ ਨੇ ਉਹਨਾਂ ਨੂੰ ਮਾਣ ਦਿੱਤਾ ਸੀਗਾ, ਦੋ ਵਾਰੀ ਐਮਐਲਏ ਬਣੇ ਆ ਇੱਥੇ ਦੇ। ਮੈਂ ਇਹ ਸੋਚਦਾ ਹੈਗਾ, ਮੇਰਾ ਖਿਆਲ ਹੈ ਇਹਨਾਂ ਨੇ ਕਿਸੇ ਦਾ ਕੋਈ ਨਾ ਕੋਈ ਬੱਚਾ ਕੋਈ ਨੌਕਰੀ ਤੇ ਲਵਾਇਆ ਹੋਣਾ, ਨਾ ਕਿਸੇ ਨੂੰ ਕੋਈ ਪ੍ਰਾਈਵੇਟ ਜੌਬ ਦਵਾਈ ਹੋਣੀ, ਨਾ ਕੋਈ ਹੋਰ ਭਲਾ ਕੀਤਾ ਹੋਣਾ। ਇਹ ਤਾਂ ਮੈਂ ਇਹੀ ਕਹੂੰਗਾ, ਜੇ ਕੋਹੜੀ ਦੇ ਭਾਂਡੇ ਦੇ ਵਿੱਚ ਖੀਰ ਆ ਤਾਂ ਕੋਹੜੀ ਨੂੰ ਹੀ ਭਾਅ ਹੈ ਇਹਦਾ, ਹੋਰ ਕਿਸੇ ਨੂੰ ਸਮਾਜ ਨੂੰ ਨਹੀਂ ਕੋਈ ਭਾਅ ਹੋਣਾ। ਮੈਂ ਇਹੀ ਬੇਨਤੀ ਕਰਦਾ, ਅਸੀਂ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹਾਂ। ਜਿਹੜਾ ਵੀ ਸਾਨੂੰ ਕੈਂਡੀਡੇਟ ਦੇਵੇਗਾ ਪਾਰਟੀ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਮੋਢੇ ਤੇ ਮੋਢਾ ਨਾਲ ਜੋੜ ਕੇ ਕੋਸ਼ਿਸ਼ ਕਰਾਂਗੇ ਵੀ ਅਸੀਂ ਆਪਣੇ ਕੈਂਡੀਡੇਟ ਨੂੰ ਸਫਲ ਬਣਾਈਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਵਿੰਦਰ ਸਿੰਘ ਚੀਮਾ, ਸਰਕਲ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ। ਇਹ ਜੋ ਅੱਜਕੱਲ੍ਹ ਚੱਕਰ ਚੱਲ ਰਿਹਾ, ਕੋਈ ਕਾਂਗਰਸ ਚੋਂ ਨਿਕਲ ਕੇ ਬੀਜੇਪੀ 'ਚ ਜਾ ਰਿਹਾ, ਕੋਈ ਆਪ ਚੋਂ ਨਿਕਲ ਕੇ ਤੇ ਕਿਸੇ ਹੋਰ ਪਾਰਟੀ 'ਚ ਜਾ ਰਿਹਾ, ਇਹ ਇਸੇ ਤਰ੍ਹਾਂ ਦਾ ਜਿਹੜਾ ਜਾਣ ਦਾ ਸਿਲਸਿਲਾ ਹੈਗਾ, ਇਹ ਚੱਲ ਤੇ ਬਹੁਤ ਪੁਰਾਣਾ ਰਿਹਾ। ਪਰ ਜਿਹੜਾ ਸਾਡੇ ਪਵਨ ਟੀਨੂੰ ਜੀ ਵੀ ਇਸ ਅਕਾਲੀ ਦਲ ਚੋਂ ਗਏ ਆ, ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਉਹ ਗਏ ਕਿਉਂ ਆ, ਉਹਦਾ ਕਾਰਨ ਕੀ ਸੀਗਾ। ਸਾਨੂੰ ਕਾਰਨ ਤਾਂ ਦੱਸਣ ਕਿ ਉਹ ਅਕਾਲੀ ਦਲ ਨੇ ਤਾਂ ਉਹਨਾਂ ਵਾਸਤੇ ਜਲੰਧਰ ਸੀਟ ਦਿੱਤੀ ਸੀਗੀ ਤੇ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ। ਆਪਾਂ ਆਪ ਵਾਲਿਆਂ ਕੋਲ ਬੰਦਾ ਕੋਈ ਨਹੀਂ ਸੀਗਾ, ਕੋਈ ਕੈਂਡੀਡੇਟ ਖੜਾ ਕਰਨ ਵਾਸਤੇ ਬੰਦਾ ਹੀ ਕੋਈ ਨਹੀਂ ਸੀ ਉਹਨਾਂ ਕੋਲੋਂ। ਉਹਨਾਂ ਨੇ ਇਹਨਾਂ ਨੂੰ ਆ ਕੇ ਤੇ ਚਾਰ ਫੁੱਲੀਆਂ ਪਾਈਆਂ ਤੇ ਇਹਨਾਂ ਨੇ ਅੱਗੇ ਜਾ ਕੇ ਤੇ ਆਪਣਾ ਉਹਨਾਂ ਦੇ ਵਿੱਚ ਆਪਣਾ ਹੋ ਗਏ, ਸ਼ਾਮਲ ਹੋ ਗਏ ਨੇ। ਪਰ ਇਹ ਗੱਲ ਗਲਤ ਹੈ, ਸਾਰੇ ਬੰਦੇ ਇਸੇ ਗੱਲ ਦੇ ਉੱਤੇ ਨਾਰਾਜ਼ ਨੇ। ਪਰ ਅਸੀਂ ਇਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੂੰ ਇਦਾਂ ਦੇ ਬੰਦੇ ਹਜ਼ਾਰਾਂ ਮਿਲਦੇ ਆ, ਉਹ ਹਜ਼ਾਰਾਂ ਚਲੇ ਜਾਂਦੇ ਆ, ਪਰ ਅਕਾਲੀ ਦਲ ਦਾ ਸਟੈਂਡ ਆਪਣੀ ਜਗ੍ਹਾ ਤੇ ਉੱਥੇ ਦਾ ਉੱਥੇ ਹੀ ਆ। ਔਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਬੇਨਤੀ ਕਰਾਂਗੇ, ਅਸੀਂ ਉਹਨਾਂ ਨੂੰ ਇਹ ਵੀ ਕਵਾਂਗੇ ਕਿ ਭਾਈ ਤੁਸੀਂ ਕਿਸੇ ਗੱਲੋਂ ਘਬਰਾਉਣਾ ਨਹੀਂ, ਅਸੀਂ ਜਲੰਧਰ ਦੇ ਵਿੱਚ ਖੜੇ ਆ, ਤੁਸੀਂ ਕਿਸੇ ਬੰਦੇ ਨੂੰ ਵੀ ਇੱਥੋਂ ਇਲੈਕਸ਼ਨ ਲੜਾਓ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਸੀਂ ਅਕਾਲੀ ਦਲ ਸਾਡਾ ਸ਼ਹਿਰ ਦੇ ਵਿੱਚ ਵੀ ਸਟਰੋਂਗ ਹੈ, ਪਿੰਡਾਂ ਦੇ ਵਿੱਚ ਵੀ ਸਾਡਾ ਸਟਰੋਂਗ ਹੈ, ਸਾਨੂੰ ਕੋਈ ਦਿੱਕਤ ਨਹੀਂ ਆ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ। ਕੱਲ੍ਹ ਦੀਆਂ ਟੈਲੀਵਿਜ਼ਨ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਚੱਲਦੀਆਂ ਵੀ ਪਵਨ ਕੁਮਾਰ ਟੀਨੂੰ ਜੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਉਹਨਾਂ ਦੇ ਨਾਲ ਐਸਸੀ ਵਿੰਗ ਦੇ ਜ਼ਿਲ੍ਹੇ ਦੇ ਪ੍ਰਧਾਨ ਹਰਭਜਨ ਚੋਪੜਾ ਜੀ ਦੀ ਨਾਲ ਇੱਕ ਫੋਟੋ ਦਿਖਾਈ ਜਾ ਰਹੀ ਸੀ ਤੇ ਉਹ ਲੋਕਾਂ ਦੇ ਵਿੱਚ ਭਰਮ ਪੈਦਾ ਹੋ ਗਿਆ ਵੀ ਸ਼ਾਇਦ ਚੋਪੜਾ ਜੀ ਵੀ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਪਰ ਨਹੀਂ, ਇਦਾਂ ਦੀ ਨਹੀਂ ਕੋਈ ਗੱਲ ਸੀ। ਸ਼ੋਭਾ ਯਾਤਰਾ ਦੀਆਂ ਉਹ ਫੋਟੋਆਂ ਸਨ ਜਿਨ੍ਹਾਂ ਨੂੰ ਟੈਲੀਵਿਜ਼ਨ ਤੇ ਦਿਖਾਇਆ ਜਾ ਰਿਹਾ ਸੀ। ਦੂਸਰੀ ਗੱਲ, ਪਾਰਟੀ ਨੇ ਪਵਨ ਕੁਮਾਰ ਟੀਨੂੰ ਨੂੰ ਜੋ ਰੁਤਬਾ, ਜੋ ਉਹਨਾਂ ਦੀ ਹੈਸੀਅਤ ਬਣਾਈ, 10 ਸਾਲ ਐਮਐਲਏ ਰਹੇ, ਐਮਪੀ ਦਾ ਇਲੈਕਸ਼ਨ ਲੜਾਇਆ, ਕਾਰਪੋਰੇਸ਼ਨ ਦੇ ਵਿੱਚ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ, ਬੜਾ ਚਿਰ ਉਹਨਾਂ ਦੇ ਨਾਲ ਰਹੇ, ਸਾਡੇ ਸਮਾਜ ਦੀ ਗੱਲ ਕਰਦੇ ਸੀ ਹਮੇਸ਼ਾ। ਪਰ ਜਦੋਂ ਉਹਨਾਂ ਨੇ ਪਾਰਟੀ ਛੱਡ ਕੇ ਗਏ ਆ ਤੇ ਕਿਸੇ ਨਾਲ ਵੀ ਵਿਚਾਰ ਵਟਾਂਦਰਾ ਨਹੀਂ ਕੀਤਾ। ਪਾਰਟੀ ਛੱਡ ਕੇ ਚਲੇ ਜਾਣ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਆਦਮੀ ਦੇ ਪਾਰਟੀ ਦੇ ਛੱਡਣ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਪਰ ਜਦੋਂ ਅਸੀਂ ਆਪਣੇ ਸਮਾਜ ਦੀ ਗੱਲ ਕਰਦੇ ਹੋਏ ਦੂਸਰੀ ਪਾਰਟੀ ਦੇ ਵਿੱਚ ਆਪਾਂ ਜਾ ਕੇ ਚਲੇ ਜਾਂਦੇ ਆ, ਤਾਂ ਉਸ ਵੇਲੇ ਪਾਰਟੀ ਦੇ ਜਿੰਨੇ ਵਰਕਰ ਆ ਉਹਨਾਂ ਨੂੰ ਬੜੀ ਦੁੱਖ ਤਕਲੀਫ ਹੁੰਦੀ ਆ ਵੀ ਇਹ ਸਾਡੇ ਵਿੱਚ ਵਿਚਕਾਰ ਖੜਾ ਹੋ ਕੇ ਸਾਡੇ ਸਮਾਜ ਦੀ ਗੱਲ ਕਰਕੇ ਵੀ ਸਾਨੂੰ ਛੱਡ ਕੇ ਚਲੇ ਜਾਂਦਾ ਦੂਸਰੀ ਪਾਰਟੀ ਦੇ ਵਿੱਚ। ਇਹ ਮੰਦਭਾਗੀ ਘਟਨਾ, ਮਾੜੀ ਗੱਲ ਆ। ਪਾਰਟੀ ਨੂੰ ਇਸ ਮਾਨ ਸਨਮਾਨ ਬਣਦਾ ਸੀ, ਉਸ ਤੋਂ ਵੀ ਵੱਧ ਉਹਨਾਂ ਨੂੰ ਦਿੱਤਾ, ਪਰ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਪਰ ਚਲੋ, ਆਜ਼ਾਦੀ ਦਿੰਦਾ ਸੰਵਿਧਾਨ, ਜਿੱਥੇ ਮਰਜ਼ੀ ਬੰਦਾ ਜਾ ਸਕਦਾ ਆ, ਜਿਸ ਮਰਜ਼ੀ ਪਾਰਟੀ ਨੂੰ ਜੁਆਇਨ ਕਰ ਸਕਦਾ ਆ। ਇੱਕ ਆਦਮੀ ਦੇ ਜਾਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਐਸਸੀ ਵਿੰਗ ਦਾ ਜਿਹੜਾ ਜਲੰਧਰ ਦਾ ਸਾਰੇ ਸਾਥੀ ਆ, ਉਹ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਆ। ਜੋ ਵੀ ਕੈਂਡੀਡੇਟ ਆਵੇਗਾ, ਪਾਰਟੀ ਦੇਵੇਗੀ, ਅਸੀਂ ਤਨ ਮਨ ਦੇ ਨਾਲ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦੇਵਾਂਗੇ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਭਜਨ ਲਾਲ ਚੋਪੜਾ ਜੀ ਦੇ ਇੱਕ ਸੱਦੇ ਤੇ, ਮੇਰਾ ਨਾਮ ਦੇਵਰਾਜ ਸੁਮਨ, ਸੀਨੀਅਰ ਵਾਈਸ ਪ੍ਰਧਾਨ ਅਕਾਲੀ ਦਲ ਜਲੰਧਰ। ਔਰ ਅੱਜ ਭਜਨ ਲਾਲ ਚੋਪੜਾ ਜੀ ਨੇ ਜਿਹੜੇ ਮੇਨ ਅਹੁਦੇਦਾਰ ਐਸਸੀ ਵਿੰਗ ਦੇ ਸੀਨੀਅਰ ਜਿੰਨੇ ਵੀ ਵਾਈਸ ਪ੍ਰਧਾਨ ਲਗਾਏ ਆ ਚੋਪੜਾ ਸਾਹਿਬ ਨੇ, ਜਿੰਨੀ ਵੀ ਜਿਹੜੀ ਕੋਰ ਕਮੇਟੀ ਆ ਐਸਸੀ ਵਿੰਗ ਦੀ, ਉਹ ਸਾਰੀ ਅੱਜ ਉਹਨਾਂ ਨੇ ਇੱਥੇ ਬੁਲਾ ਕੇ ਇੱਕ ਵੱਡੇ ਪੱਧਰ ਤੇ ਮੀਟਿੰਗ ਅਸੀਂ ਕੀਤੀ ਆ। ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀ ਜਿੰਨੀ ਵੀ ਐਸਸੀ ਵਿੰਗ ਦਾ ਜਿਹੜਾ ਮੋਰਚਾ, ਅਸੀਂ ਸਾਰੇ ਵੱਧ ਚੜ੍ਹ ਕੇ ਜਿਹੜਾ ਅਕਾਲੀ ਦਲ ਦੇ ਨਾਲ ਆ। ਔਰ ਜਿਹੜਾ ਵੀ ਸਾਨੂੰ ਅਕਾਲੀ ਦਲ ਪਾਰਟੀ ਜਿਹੜਾ ਵੀ ਸਾਨੂੰ ਐਮਪੀ ਦਾ ਕੈਂਡੀਡੇਟ ਨੂੰ ਦੇਊਗੀ, ਅਸੀਂ ਉਹਨਾਂ ਨਾਲ ਪੁਰਜ਼ੋਰ ਜਿਹੜਾ ਮਿਹਨਤ ਨਾਲ ਜਿਹੜਾ ਕੰਮ ਕਰਾਂਗੇ। ਉਸ ਸੰਦਰਭ ਵਿੱਚ ਅੱਜ ਮੀਟਿੰਗ ਬੁਲਾਈ ਸੀ, ਉਹਨਾਂ ਇਕੱਠੇ ਹੋਏ।
ਤੁਹਾਨੂੰ ਕੀ ਲੱਗਦਾ, ਜਲੰਧਰੋਂ ਅਕਾਲੀ ਦਲ ਦੀ ਕਿਹਨੂੰ ਸੀਟ ਮਿਲਣ ਦੀ ਉਮੀਦ ਹੈ?
ਦੇਖੋ, ਇਹ ਕਮੇਟੀ ਜਾਂ ਆਪਣਾ ਜਿਹੜੀ ਸੀਨੀਅਰ ਕਮੇਟੀ ਹੁੰਦੀ, ਉਹਨਾਂ ਦੇ ਫੈਸਲੇ ਹੁੰਦੇ ਆ। ਅਸੀਂ ਤਾਂ ਉਹਨਾਂ ਫੈਸਲਿਆਂ ਦੇ ਉੱਤੇ ਆਪਣਾ ਮਿਹਨਤ ਕਰਨੀ ਹੁੰਦੀ ਹੈ ਜੀ।
ਕੀ ਨਾਂ ਜੀ?
ਮੇਰਾ ਨਾਮ ਹਰਬੰਸ ਸਿੰਘ ਔਰ ਸੀਨੀਅਰ ਮੀਤ ਪ੍ਰਧਾਨ ਮੈਂ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਦੇ। ਜਿਵੇਂ ਕਿ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ, ਪਵਨ ਟੀਨੂੰ ਜੀ ਦੇ ਸਾਨੂੰ ਜਾਣ ਦਾ ਬਹੁਤ ਦੁੱਖ ਹੋਇਆ, ਪਰ ਅਸੀਂ ਪ੍ਰਧਾਨ ਜੀ ਭਜਨ ਲਾਲ ਚੋਪੜਾ ਜੀ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹਾਂ। ਜਿੱਥੇ ਵੀ ਸਾਨੂੰ ਕੋਈ ਹੁਕਮ ਹੋਏਗਾ, ਅਸੀਂ ਉਸ ਹੁਕਮ ਦੀ ਅਨੁਪਾਲਣਾ ਪੂਰੀ ਤਰ੍ਹਾਂ ਕਰਾਂਗੇ। ਇਸ ਦੇ ਨਾਲ ਹੀ ਮੈਂ ਬਾਣੀ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।